ਮੇਰੇ ਪੰਜਾਬ ਦੀ ਧੀਭਾਗ ਦੂਜਾ, ਲੇਖਕ ਪ੍ਰੀਤ ਜੀ। ਘਰੇ ਨੂੰਹਾਂ ਹੋਣ, ਪਰ ਨੂੰਹਾਂ ਪੋਤੀਆਂ ਨਾ ਜੰਮਣ। ਗੇਬੋ ਦੀ ਨੂੰਹ ਕੋਲ ਤਿੰਨ ਧੀਆਂ ਨੇ ਜਨਮ ਲਿਆ। ਧੀਆਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਮਰੋ ਨੂੰ ਹਰ ਵੇਲੇ ਇਕੱਲੀ ਨੂੰ ਪਈ ਰਹਿਣ ਦਿੱਤਾ ਜਾਂਦਾ। ਗੇਬੋ ਸੋਚਦੀ ਸੀ, ਖ਼ੁਦ ਮਰ ਮੁੱਕ ਜਾਊਗੀ, ਹੱਥੀਂ ਮਾਰੀ ਨਹੀਂ ਜਾਂਦੀ ਕਿਉਂਕਿ ਪਾਪ ਲੱਗਦਾ। ਚੇਤ ਦਾ ਭਰਾ ਮੱਘਰ ਦੀ ਵਹੁਟੀ ਸੰਤੋ ਕੋਲ ਦੂਜਾ ਵੀ ਮੁੰਡਾ ਹੋ ਗਿਆ। ਸੰਤੋ ਪੇਕੀਂ ਗਈ ਹੋਈ ਸੀ। ਸੰਤੋ ਦਾ ਵੱਡਾ ਮੁੰਡਾ ਮੇਜਰ ਨਾਲ ਹੀ ਸੀ, ਜੋ ਹਜੇ ਦੋ ਸਾਲ ਦਾ ਸੀ। ਚਿੜੀ ਤਿੰਨ ਸਾਲ ਦੀ, ਕਾਟੋ ਦੋ ਸਾਲ ਦੀ, ਹੁਣ ਮਰੋ ਅਜੇ ਕੁਝ ਮਹੀਨਿਆਂ ਦੀ ਸੀ। ਘਰੇ ਖੁਸ਼ੀਆਂ ਆਈਆਂ ਮੱਘਰ ਦੇ ਦੂਜੇ ਮੁੰਡਾ ਹੋਣ ਦੀਆਂ। ਅੱਜ ਲਾਗਣ ਨੇ ਨਿੰਮ ਬੰਨ੍ਹ ਦੇਣਾ ਸੀ। ਘਰੇ ਨਿੰਮ ਬੰਨ੍ਹ ਦਿੱਤਾ ਗਿਆ। ਲਾਗਣ ਨੂੰ ਗੱਟਾ ਕਣਕ ਦਾ ਤੇ ਗੁੜ ਇੱਕ ਖੇਸ ਦਿੱਤਾ ਗਿਆ। ਚਿੜੀ ਦੇਖ ਕੇ ਬੋਲੀ, "ਚਾਚਾ, ਇਹ ਕਿਉਂ ਨਿੰਮ ਬੰਨ੍ਹ ਦਿੱਤਾ?" ਮੱਘਰ: "ਪੁੱਤ, ਤੇਰਾ ਵੀਰ ਆਇਆ ਐ।" ਚਿੜੀ: "ਕਿੱਥੇ ਐ ਵੀਰ?" "ਤੇਰੀ ਚਾਚੀ ਕੋਲ ਐ, ਤੇਰੇ ਨਾਨਕੇ ਐ।" "ਚਾਚੀ ਨੂੰ ਲੈ ਕੇ ਆਈਂ ਚਾਚਾ, ਅਸੀਂ ਵੀ ਵੀਰ ਦੇਖਣਾ ਐ।" "ਕੋਈ ਨਾ ਪੁੱਤ, ਆਪਾਂ ਜਾਵਾਂਗੇ ਮਿਲਣ ਵਾਸਤੇ, ਤੂੰ ਕਾਕੇ ਨੂੰ ਦੇਖ ਆਈਂ।" ਚਾਚਾ, ਵੀਰ ਦਾ ਨਾਮ ਕੀ ਰੱਖਿਆ? ਮੱਘਰ: "ਅਜੇ ਪੁੱਤ ਉਸਦਾ ਨਾਮ ਨਹੀਂ ਰੱਖਿਆ, ਜਵਾਕ ਕਾਕਾ ਹੀ ਕਹਿੰਦੇ ਆ ਸਾਰੇ।" ਚਾਚਾ, ਵੀਰ ਦਾ ਨਾਮ ਆਪਾਂ ਮਰੋ ਹੀ ਰੱਖ ਦੇਣਾ। ਦੇਖ, ਆਪਣੀ ਮਰੋ ਕਿੰਨੀ ਸੋਹਣੀ ਐ, ਵੀਰ ਵੀ ਇੰਨਾ ਸੋਹਣਾ ਹੋਊ। ਇਹ ਕੁਝ ਨਹੀਂ ਮੰਗਦੀ, ਵੀਰ ਵੀ ਕੁਝ ਨਹੀਂ ਮੰਗਦਾ। ਬੇਬੇ ਨੇ ਕਿਹਾ ਇਹ ਨਹੀਂ ਮਰਦੀ, ਇਸ ਕਰਕੇ ਆਪਾਂ ਵੀਰ ਦਾ ਨਾਮ ਮਰੋ ਹੀ ਰੱਖ ਦੇਣਾ। ਚੱਲ ਪੁੱਤ, ਖੇਡ ਜਾ, ਆਪਦੀ ਬੀਬੀ ਨਾਲ ਕੰਮ ਕਰਾ। ਗੇਬੋ ਨੇ ਸੁਣ ਲਿਆ, ਚੱਕ ਦਿੱਤਾ ਵਿਹੜੇ 'ਚ ਸਪੀਕਰ। ਪਹਿਲਾਂ ਤਾਂ ਗੇਬੋ ਨੇ ਚਿੜੀ ਦੇ ਖਿੱਚ ਕੇ ਚਪੇੜ ਮਾਰੀ, ਫਿਰ ਬੋਲੀ, "ਤੁਹਾਨੂੰ ਲੈ ਜੇ ਰੱਬ, ਜਣਦੀਓ, ਮਰ ਜੋ ਤੁਸੀਂ ਸੁੱਖ ਨਾਲ। ਕੀ ਕੀ ਬੋਲਦੀ ਐਂ, ਕੀ ਕੀ ਮੂੰਹੋਂ ਕੱਢਦੀ ਐਂ, ਤੁਹਾਨੂੰ ਲੱਖਣ ਹੈ ਨੀ। ਮਰੋ, ਤੁਸੀਂ ਜਵਾਕ ਨੂੰ ਦੇਖ ਕਿਵੇਂ ਬੋਲਦੀ ਓਂ, ਮਰਨੀਆਂ, ਤੁਸੀਂ ਰਹਿ ਜੋ ਸੁੱਤੀਆਂ।" ਚੇਤ ਬਾਹਰੋਂ ਆਉਂਦਾ ਬੋਲਿਆ, "ਕਿਉਂ ਬੇਬੇ, ਕੀ ਹੋਇਆ, ਕਿਉਂ ਗਰਮ ਹੋਈ ਐਂ?" "ਵੇ ਆਹ ਕੱਲ੍ਹ ਦੀਆਂ ਭੂਤਨੀਆਂ ਕੀ ਕੀ ਬੋਲਦੀਆਂ, ਜਮਾਂ ਈ ਚੱਜ ਨੀ ਬੋਲਣ ਦਾ, ਅਕਲ ਨਾ ਮੌਤ ਜਹਾਨੋਂ ਜਾਣੀਆਂ ਦੇ।" ਗੇਬੋ ਨੇ ਗੱਲ ਦੱਸੀ। ਚੇਤ ਨੇ ਖਿੱਚ ਕੇ ਚਪੇੜ ਕਾਟੋ ਦਾ ਮਾਰਨ ਦਾ ਲੱਗਾ ਤਾਂ ਮੱਘਰ ਨੇ ਰੋਕ ਦਿੱਤਾ ਵੀ ਬੇਬੇ ਕੁੱਟ ਕੇ ਹਟੀ ਐ ਇਹਨਾਂ ਨੂੰ, ਕੀ ਪਤਾ ਜਵਾਕ ਨੇ ਇਹ। ਕਾਟੋ ਤੇ ਚਿੜੀ ਤੇ ਕਾਟੋ ਖੜ੍ਹੀਆਂ ਹੋਈਆਂ ਜਾਂਦੀਆਂ ਤੇ ਮੂੰਹ ਨੀਵਾਂ ਕਰਕੇ ਗੇਬੋ ਨੇ ਕਿਹਾ, "ਆਪਦੀ ਬੀਬੀ ਕੋਲ ਕੰਮ ਕਰਾਓ।" ਤਾਂ ਕੁੜੀਆਂ ਚੁੱਪ ਕਰਕੇ ਆਪਦੀ ਬੀਬੀ ਕੋਲ ਜਾਂਦੀਆਂ ਰਹੀਆਂ। ਬਸੰਤ ਨੇ ਵੀ ਗੁੱਸੇ 'ਚ ਕਿਹਾ, "ਤੁਹਾਨੂੰ ਕਿੰਨੀ ਵਾਰ ਕਿਹਾ, ਜਦੋਂ ਘਰੇ ਵੱਡੇ ਕੋਈ ਵੀ ਬੋਲਦੇ ਹੋਣ ਤਾਂ ਵਿੱਚ ਨਹੀਂ ਬੋਲਦੇ, ਕੁੱਟ ਖਾਣ ਵਾਲੇ ਕੰਮ ਕਰਦੀ ਐਂ।" ਬਸੰਤ ਕਰਦੀ ਵੀ ਕੀ, ਵਿਹੜਾ ਔਰਤ ਦਾ, ਔਰਤ ਦੇ ਦਿਲ ਦਾ ਹੁੰਦਾ। ਧੀਆਂ ਦੇ ਉਲਾਂਭੇ ਸੁਣਨੇ ਸੌਖੇ ਨਹੀਂ ਹੁੰਦੇ। ਤਾਅਨੇ ਮਿਹਣੇ ਸੁਣ ਕੇ ਮਨ ਪੱਥਰ ਹੋ ਗਿਆ ਸੀ। ਵੈਸੇ ਵੀ ਔਰਤ ਪੱਥਰ ਹੁੰਦੀ ਹੈ। ਹੁਣ ਤਾਂ ਦਰਾਣੀ ਦੇ ਦੂਜਾ ਮੁੰਡਾ ਹੋਣ ਕਰਕੇ ਧੀਆਂ ਬਸੰਤ ਦੀਆਂ ਵਿਆਹ ਵਰਗੀਆਂ ਲੱਗਦੀਆਂ। ਇਹ ਤਾਂ ਬਸੰਤ ਦਾ ਦਿਲ ਜਾਣਦਾ ਸੀ। ਚੇਤ ਵੀ ਸ਼ਰਾਬੀ ਸੀ, ਰਾਤ ਨੂੰ ਪੈੱਗ ਜ਼ਰੂਰ ਲਾਉਂਦਾ ਸੀ। ਘਰ ਦੀ ਦਾਰੂ ਦੋਨੇ ਭਰਾ ਕੱਢਦੇ ਸੀ। ਚੇਤ ਵੀ ਤਾਅਨੇ ਦਿੰਦਾ, "ਤੇਰੇ ਮੁੰਡਾ ਨਹੀਂ ਹੋ ਰਿਹਾ, ਤੂੰ ਕੁੜੀਆਂ ਜੰਮਣ ਜਾਣਦੀ ਐਂ, ਸਾਡਾ ਘਰ ਭਰਤਾ, ਤੂੰ ਕਿਸੇ ਕੰਮ ਦੀ ਨਹੀਂ।" ਘਰੇ ਨਿੰਮ ਬੂਹੇ 'ਤੇ ਲੱਗਿਆ ਦੇਖ ਚਿੜੀ ਤੇ ਕਾਟੋ ਮਾਂ ਨੂੰ ਫਿਰ ਪੁੱਛਦੀਆਂ, "ਬੀਬੀ, ਆਹ ਨਿੰਮ ਕਿਉਂ ਬੰਨ੍ਹ ਦਿੱਤਾ? ਇਹ ਤਾਂ ਸੋਹਣਾ ਲੱਗਦਾ।" ਬਸੰਤ: "ਕਾਟੋ ਧੀਏ, ਇਹ ਤਾਂ ਤੇਰੀ ਚਾਚੀ ਕੋਲ ਮੁੰਡਾ ਹੋਇਆ, ਤਾਂ ਕਰਕੇ ਬੰਨ੍ਹਿਆ।" ਕਾਟੋ: "ਬੀਬੀ, ਮਰੋ ਜਦੋਂ ਆਈ ਸੀ ਉਦੋਂ ਨਿੰਮ ਕਿਉਂ ਨਹੀਂ ਬੰਨ੍ਹਿਆ?" ਬਸੰਤ: "ਮੁੰਡਾ ਹੋਏ ਤੋਂ ਨਿੰਮ ਬੰਨ੍ਹਦੇ ਆ ਪੁੱਤ।" ਬੀਬੀ: "ਵੀਰ ਨੂੰ ਵੀ ਅਸੀਂ ਦੇਖਣਾ ਐ।" ਬੀਬੀ: "ਚਾਚੀ ਕੋਲ ਮੇਜਰ ਵੀਰ ਸੀ, ਫਿਰ ਇਹ ਇੱਕ ਹੋਰ ਕਾਕਾ ਲੈ ਆਈ।" ਬਸੰਤ: "ਪੁੱਤ, ਉਹਨਾਂ ਨੂੰ ਰੱਬ ਨੇ ਵੀਰ ਦਿੱਤਾ, ਮੇਜਰ ਵਰਗੇ ਦੋ ਭਰਾ ਬਣ ਗਏ।" ਬੀਬੀ: "ਸਾਡੇ ਕਦੋਂ ਦੋ ਭਰਾ ਆਉਣਗੇ?" ਰੱਬ ਦੇਊ ਪੁੱਤ, ਬਾਬੇ ਕੋਲ ਮੱਥਾ ਟੇਕਿਆ ਕਰੋ ਵੀ ਸਾਨੂੰ ਵੀਰ ਦੇਵੇ। ਬੀਬੀ: "ਤੂੰ ਫਿਰ ਮਰੋ ਕਾਹਤੋਂ ਲੈ ਕੇ ਆਈ? ਤੂੰ ਵੀਰ ਕਿਉਂ ਨਹੀਂ ਲੈ ਕੇ ਆਈ?" ਪੁੱਤ, ਵੀਰ ਰੱਬ ਦਿੰਦਾ ਹੁੰਦਾ ਹੈ। ਫਿਰ ਰੱਬ ਤੋਂ ਤੂੰ ਸਾਡਾ ਵੀਰ ਲੈਣਾ ਸੀ। ਹੁਣ ਬੇਬੇ ਗਾਲ੍ਹਾਂ ਕੱਢਦੀ ਐ ਕਿ ਜੇ ਰੱਬ ਤੋਂ ਵੀਰ ਲੈ ਆਉਂਦੀ ਫਿਰ ਗਾਲ੍ਹਾਂ ਨਹੀਂ ਪੈਣੀਆਂ ਸੀ, ਨਾਲੇ ਮਰੋ ਨੂੰ ਚਾਚੀ ਕੋਲ ਭੇਜ ਦੇਣਾ ਸੀ। ਗੇਬੋ ਬਸੰਤ ਨੂੰ ਬੋਲਣ ਲੱਗੀ, "ਇਹ ਚੰਦਰੀਆਂ ਨਾਲ ਗੱਲਾਂ ਕਰੀ ਜਾ, ਕੰਮ ਕੌਣ ਕਰੂ? ਮੱਘਰ ਦੀ ਬਹੂ ਦੀ ਪੰਜੀਰੀ ਤਿਆਰ ਕਰਨੀ ਐ, ਸਮਾਨ ਤਿਆਰ ਕਰਨਾ ਐ, ਕੌਣ ਕਰੂ? ਤੈਨੂੰ ਕੋਈ ਫਿਕਰ ਨਹੀਂ, ਤੈਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ।" ਅੰਦਰੋਂ ਅੰਦਰ ਸੜੀ ਜਾਂਦੀ ਐ। ਬਸੰਤ ਚੁੱਪ ਕਰਕੇ ਕੰਮ ਕਰਨ ਲੱਗ ਪਈ। ਫਿਰ ਮੱਘਰ ਦੀ ਬਹੂ ਦੀ ਪੰਜੀਰੀ ਦਾ ਸਮਾਨ ਤਿਆਰ ਕਰਦੀ ਹੈ। ਅਗਲੇ ਦਿਨ ਮੱਘਰ ਤੇ ਗੇਬੋ ਪੰਜੀਰੀ ਦਾ ਸਮਾਨ ਲੈ ਕੇ ਆ ਜਾਂਦੇ ਨੇ। ਮੱਘਰ ਨੇ ਕਿਹਾ, "ਬੇਬੇ, ਨਾਮ ਕੀ ਰੱਖਣਾ ਹੈ?" ਤਾਂ ਬੇਬੇ ਨੇ ਕਿਹਾ, "ਵੱਡੇ ਮੁੰਡੇ ਦਾ ਨਾਮ ਮੇਜਰ ਸਿੰਘ ਨਾਲ ਮਿਲਦਾ-ਜੁਲਦਾ ਨਾਮ ਰੱਖ ਦਿਓ, ਸੋਹਣਾ ਜਿਹਾ ਨਾਮ ਸੋਚ ਕੇ ਰੱਖ ਦਿਓ।" ਸੰਤੋ ਦੀ ਭੈਣ ਨੇ ਕਿਹਾ, "ਮਾਸੀ ਜੀ, ਨਾਜਰ ਕਿਵੇਂ ਰਹੂ?" ਗੇਬੋ ਨੇ ਕਿਹਾ, "ਇਹ ਨਾਮ ਕਿਉਂ ਰੱਖਣਾ, ਇਹ ਤਾਂ ਸਾਡੇ ਪਹਿਲਾਂ ਹੀ ਐ।"
ਗੇਬੋ ਫਿਰ ਗੇਬੋ ਨੇ ਕਿਹਾ, "ਇਹ ਤਾਂ ਸਾਡਾ ਨਾਇਬ ਹੋਊ ਭਾਈ, ਮੈਨੂੰ ਨਾਇਬ ਨਾਮ ਬਹੁਤ ਪਸੰਦ ਹੈ। ਵੱਡਾ ਮੇਜਰ ਬਣੂ ਤੇ ਇਹ ਨਾਇਬ ਬਣੂ, ਦੋਨੋਂ ਅਫ਼ਸਰ ਬਣਨਗੇ।" ਇਹ ਸੁਣ ਕੇ ਸਾਰੇ ਹੱਸਣ ਲੱਗ ਪਏ ਤੇ ਨਾਇਬ ਤੋਂ ਸਾਰੇ ਨੈਬ ਨਾਮ ਨਾਲ ਬੋਲਣ ਲੱਗੇ। ਸੰਤੋ ਦੇ ਪਰਿਵਾਰ ਨੇ ਚੰਗੀ ਤਰ੍ਹਾਂ ਸੇਵਾ ਕੀਤੀ, ਕੱਪੜੇ ਲੈਣ ਦੇਣ ਤੇ ਚੰਗਾ ਖ਼ਰਚ ਦਿੱਤਾ। ਸੰਤੋ ਨੂੰ ਗੇਬੋ ਨੇ ਕਿਹਾ, "ਆਉਂਦੇ ਦਸ ਦਿਨਾਂ ਤੱਕ ਆ ਜਾਵੀਂ, ਤੇਰੇ ਮਾਂ-ਪਿਓ ਛੱਡ ਜਾਣਗੇ। ਖੇਤ ਕੰਮ ਹੋਣ ਕਰਕੇ ਮੱਘਰ ਤੇ ਚੇਤ ਵਿਹਲੇ ਨਹੀਂ ਹੈਗੇ।" ਮੇਜਰ ਨੂੰ ਗੇਬੋ ਨਾਲ ਲੈ ਆਈ। ਘਰੇ ਆ ਕੇ ਗੇਬੋ ਨੇ ਸੌ ਨੁਕਸ ਕੱਪੜਿਆਂ ਵਿੱਚ ਕੱਢੇ ਦਿੱਤੇ। "ਮੈਂ ਤਾਂ ਕਿੰਨਾ ਖ਼ਰਚ ਕੀਤਾ, ਪੋਤੇ ਨੂੰ ਸੋਨੇ ਦਾ ਕੈਂਠਾ ਪਾ ਕੇ ਆਈ, ਉਹਨਾਂ ਨੇ ਮੇਰੇ ਮੱਘਰ ਨੂੰ ਕੁਝ ਨਹੀਂ ਪਾਇਆ। ਮੈਂ ਤਾਂ ਤੇਰੀਆਂ ਸਾਲੀਆਂ ਤੇ ਸੰਤੋ ਦੀਆਂ ਭਤੀਜੀਆਂ ਨੂੰ ਸੂਟ ਲੈ ਕੇ ਗਈ, ਉਹਨਾਂ ਨੇ ਸਾਨੂੰ ਚੰਗੇ ਕੱਪੜੇ ਨਹੀਂ ਦਿੱਤੇ। ਮੈਂ ਤਾਂ ਮਹਿੰਗੇ ਕੱਪੜੇ ਖਰੀਦੇ, ਉਹਨਾਂ ਨੇ ਸਸਤੇ ਦਿੱਤੇ।" ਮੱਘਰ ਨੇ ਕਿਹਾ, "ਬੇਬੇ, ਆਪਾਂ ਕੀ ਕਰਨਾ ਸੋਨਾ, ਘਰੇ ਬਥੇਰਾ। ਜੇ ਤੂੰ ਪੋਤੇ ਨੂੰ ਪਾ ਆਈ ਐਂ ਤਾਂ ਉਹ ਆਪਣੇ ਘਰੇ ਰਹੂ। ਆਪਾਂ ਕਿਹੜਾ ਸੰਤੋ ਦੇ ਪੇਕਿਆਂ ਨੂੰ ਸੋਨਾ ਪਾ ਕੇ ਆਏ ਹਾਂ। ਬਾਕੀ ਮਾਂ ਰਹੀ ਗੱਲ ਸੂਟਾਂ ਦੀ, ਆਪਣੇ ਕੱਪੜਿਆਂ ਨਾਲੋਂ ਚੰਗੇ ਕੱਪੜੇ ਦਿੱਤੇ ਹਨ। ਉਹਨਾਂ ਨੇ ਗੁੱਡੀ ਤੇ ਬਸੰਤ ਦੇ ਸੂਟ ਸੰਤੋ ਦੇ ਨਾਲ ਦੇ ਖਰੀਦ ਕੇ ਦਿੱਤੇ ਹਨ। ਉਹਨਾਂ ਨੂੰ ਪਤਾ ਸੂਟ ਸਾਡੀ ਕੁੜੀ ਨੇ ਪਾਉਣੇ ਐ, ਉਹ ਕਿਉਂ ਮਾੜੇ ਦੇਣਗੇ?" ਗੇਬੋ ਚੁੱਪ ਕਰਕੇ ਬੈਠ ਗਈ। ਗੇਬੋ ਮੱਘਰ ਦੇ ਮੂਹਰੇ ਘੱਟ ਹੀ ਬੋਲਦੀ ਸੀ। ਬਾਕੀ ਰਹਿੰਦੀ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।